ਅਸੀਂ ਸਰਦਾਰ Nachhattar Singh ਬਾਈ, ਪ੍ਰਧਾਨ ਦੁਆਬਾ ਜ਼ੋਨ ਬੀਕੇਯੂ ਕ੍ਰਾਂਤੀਕਾਰੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪੰਜਾਬ ਸਰਕਾਰ ਵੱਲੋਂ ਜੋ ਕਿਸਾਨ ਕਿਸਾਨੀ ਮੁੱਦੇ ਤੇ ਆਪਾਂ ਗੱਲ ਕਰਨੀ ਆ ਜੀ, ਜੋ ਧਰਨਾ ਉਹਨਾਂ ਨੇ ਜਬਰੀ ਖਦੇੜਿਆ ਆ, ਕਿਸਾਨਾਂ ਦੀ ਉੱਥੇ ਬਹੁਤ ਲੁੱਟ ਖਸੁੱਟ ਹੋਈ ਆ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਜੀ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਇਸ ਤਰ੍ਹਾਂ ਜੀ ਵੀ ਜਿਹੜੀ ਕਿਸਾਨੀ ਆ ਨਾ, ਕਿਸਾਨ ਆ ਜਿਹੜੇ, ਇਹ ਅੰਨਦਾਤਾ ਕਹਿ ਦਿੰਦਾ ਕੋਈ ਇਹਨਾਂ ਨੂੰ, ਦੇਸ਼ ਦੀ ਰੀੜ੍ਹ ਦੀ ਹੱਡੀ ਕਹਿ ਦਿੰਦਾ। ਸਰਕਾਰਾਂ ਇਹ ਤਾਂ ਮੰਨਦੀਆਂ ਵੀ ਜਦੋਂ ਤਾਂ ਹਰੀ ਕ੍ਰਾਂਤੀ ਦੀ ਲੋੜ ਹੁੰਦੀ ਆ, ਜਦੋਂ ਦੇਸ਼ ਨੂੰ ਅੰਨ ਦੀ ਲੋੜ ਹੁੰਦੀ ਆ, ਉਦੋਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਜੀ ਕਿਸਾਨ ਜਿਹੜੇ ਆ, ਜੈ ਜਵਾਨ ਜੈ ਕਿਸਾਨ। ਉਦੋਂ ਬਹੁਤ ਹੀ ਵਡਿਆਈ ਕੀਤੀ ਜਾਂਦੀ ਹੈ ਕਿਸਾਨਾਂ ਦੀ, ਪਰ ਜਿੱਦਣ ਕਿਸਾਨ ਆਪਣੇ ਹੱਕ ਮੰਗਦੇ ਆ ਫਿਰ ਲਾਠੀ ਚਾਰਜ ਹੁੰਦਾ। ਠੀਕ ਹੈ, ਉੱਥੇ ਸਾਡੇ ਬਜ਼ੁਰਗ ਬੈਠੇ ਸੀ, ਮੈਂ ਵੀ ਉੱਥੇ ਰਿਹਾ ਧਰਨੇ 'ਚ ਬਹੁਤ ਚਿਰ, ਇੱਕ ਸਾਲ ਤੋਂ ਵੱਧ ਉਹ ਧਰਨਾ ਚੱਲਿਆ ਲਗਾਤਾਰ। ਅਸੀਂ ਉੱਥੇ ਵਿਚਰਦੇ ਰਹੇ, ਆਉਂਦੇ ਰਹੇ ਹਾਂ, ਜਾਂਦੇ ਰਹੇ ਹਾਂ। ਮੈਂ ਸੌ ਟਰੈਕਟਰ ਟਰਾਲੀਆਂ ਦਾ ਜਥਾ ਲੈ ਕੇ ਵੀ ਗਿਆ, ਆਪਣੀ ਗੱਡੀ, ਟਰੱਕ, ਆਪਣੇ ਟਰੈਕਟਰ ਟਰਾਲੀਆਂ ਵੀ ਉੱਥੇ ਸੀ। ਸਾਡੀਆਂ ਦੋ ਟਰਾਲੀਆਂ ਵੀ ਜਿਹੜੀਆਂ ਵਾ ਉੱਦਣ ਦੀਆਂ, ਉਹ ਸਾਡੇ ਜ਼ੋਨ ਦੀਆਂ ਗਵਾਚ ਗਈਆਂ, ਦੁਆਬੇ ਦੀਆਂ ਜਿਹੜੀਆਂ ਲੱਭ ਨਹੀਂ ਰਹੀਆਂ। ਅਤੇ ਸਰਕਾਰ ਨੇ ਜੋ ਵੀ ਕੀਤਾ ਬਹੁਤ ਜ਼ੁਲਮ ਕਹਿ ਲਓ, ਧੱਕਾ ਕਹਿ ਲਓ ਵੀ ਕਿਸਾਨਾਂ ਨਾਲ ਉਹ ਕੀਤਾ। ਹਾਲਾਂਕਿ ਕੋਈ ਉੱਥੇ ਕੋਈ ਇੱਦਾਂ ਦਾ ਨਹੀਂ, ਭੋਲੇ ਭਾਲੇ ਲੋਕ ਬੈਠੇ ਸੀ। ਉਹ ਬਜ਼ੁਰਗ ਨਾ ਤਾਂ ਕਿਸੇ ਨੂੰ ਤੰਗ ਕਰਦੇ ਸੀ। ਜਿਹੜਾ ਇਹ ਪ੍ਰਚਾਰਿਆ ਜਾਂਦਾ ਮੀਡੀਆ 'ਚ ਰਾਹ ਬੰਦ ਕੀਤਾ ਕਿਸਾਨਾਂ ਨੇ, ਮੈਂ ਉੱਥੇ ਖੁਦ ਰਿਹਾ ਜੀ ਇੱਕ ਸਾਲ ਤੋਂ, ਕੋਈ ਰਾਹ ਨਹੀਂ ਬੰਦ ਕੀਤਾ ਸੀ, ਵਿਚਲਾ ਜਿਹੜਾ ਰਸਤਾ ਖੁੱਲ੍ਹਾ ਸੀ, ਕਿਸਾਨ ਬੈਠੇ ਸੀ ਆਸੇ-ਪਾਸੇ। ਮੇਨ ਰੋਡ ਕਿਸਾਨਾਂ ਨੇ ਨਹੀਂ ਰੋਕਿਆ ਸੀ, ਮੇਨ ਰੋਡ ਤਾਂ ਹਰਿਆਣਾ ਸਰਕਾਰ ਨੇ ਉੱਥੇ ਲਾ ਕੇ ਵੱਡੀਆਂ ਵੱਡੀਆਂ ਕੰਧਾਂ ਕਰਕੇ, ਉੱਥੇ ਮਿਲਟਰੀ ਲਾ ਕੇ ਉਹਨਾਂ ਨੇ ਰੋਕਿਆ ਸੀ। ਸੋ ਆਮ ਲੋਕਾਂ 'ਚ ਭੁਲੇਖਾ ਪਾਇਆ ਜਾਂਦਾ ਵੀ ਕਿਸਾਨ ਰਾਹ ਰੋਕਦੇ ਆ। ਕਿਸਾਨਾਂ ਨੇ ਕਦੀ ਵੀ ਕਿਸੇ ਦਾ ਰਾਹ ਨਹੀਂ ਰੋਕਿਆ। ਅਤੇ ਇਹ ਵੀ ਗੱਲ ਲੋਕਾਂ ਦੇ ਮੈਂ ਧਿਆਨ 'ਚ ਲਿਆ ਦੇਣਾ ਚਾਹੁੰਦਾ ਵੀ ਜੇ ਕੱਲ੍ਹ ਨੂੰ ਪੰਜਾਬ 'ਤੇ ਜਾਂ ਕਿਸੇ ਵੀ ਕਿਸੇ ਵੀ ਅਦਾਰੇ 'ਤੇ ਕੋਈ ਮੁਸੀਬਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਹੀ ਬੋਲਦੀਆਂ, ਸਭ ਤੋਂ ਪਹਿਲਾਂ ਕਿਸਾਨ ਹੀ ਬੋਲਦੇ। ਹਾਂ, ਉਹ ਵੱਖਰੀ ਗੱਲ ਆ ਵੀ ਜਥੇਬੰਦੀਆਂ ਬਾਹਲੀਆਂ ਹੋਣ ਕਰਕੇ ਕਈ ਜਥੇਬੰਦੀਆਂ ਆਪੋ ਆਪਣੀਆਂ ਘਰ 'ਚ ਬਣਾ ਲਈਆਂ ਅਤੇ ਆਪਸ 'ਚ ਜਥੇਬੰਦੀਆਂ ਦਾ ਏਕਾ ਨਾ ਹੋਣ ਕਰਕੇ ਇਹ ਜ਼ਰੂਰ ਗੱਲ ਆਈ ਵੀ ਕਈ ਵਾਰੀ ਕੋਈ ਜਥੇਬੰਦੀ ਗਲਤ ਸਟੈਂਡ ਲੈ ਲੈਂਦੀ ਆ ਅਤੇ ਉਹਦੀ ਜਿਹੜੀ ਤੋਹਮਤ ਉਹ ਸਾਰੇ ਕਿਸਾਨ ਲੀਡਰਾਂ 'ਤੇ ਚੱਲ ਜਾਂਦੀ। ਜ਼ਿਆਦਾਤਰ ਜਿਹੜੇ ਕਿਸਾਨ ਲੀਡਰ ਆ, ਸੂਝਵਾਨ ਆ, ਆਗੂ ਆ, ਵਧੀਆ ਲੀਡਰ ਆ ਉਹ, ਪਰ ਵਿੱਚ ਵਿਚਾਲੇ ਕਿਉਂਕਿ ਇਹ ਜ ਜਥੇਬੰਦੀਆਂ ਹੁੰਦੀਆਂ ਜਿਹੜੀਆਂ, ਇਹ ਆਮ ਹੀ ਜਦੋਂ ਦਿੱਲੀ ਧਰਨਾ ਲੱਗਾ ਸੀ ਉਹਦੇ ਤੋਂ ਬਾਅਦ ਜਦੋਂ ਵੀ ਕੋਈ ਲਹਿਰ ਪੰਜਾਬ 'ਚ ਉੱਠਦੀ ਆ, ਪਹਿਲਾਂ ਕੋਈ ਹਥਿਆਰਬੰਦ ਲਹਿਰ ਹੋਵੇ ਜਾਂ ਕੋਈ ਇਹ ਕਿਸਾਨੀ ਸੰਘਰਸ਼ ਦੀ ਲਹਿਰ ਹੋਵੇ ਸ਼ਾਂਤਮਈ ਤਰੀਕੇ ਨਾਲ, ਉਦੋਂ ਬਹੁਤ ਲੋਕ ਵਿੱਚ ਆ ਕੇ ਰਲ ਜਾਂਦੇ ਆ। ਹੁਣ ਵੀ ਇੱਦਾਂ ਹੀ ਹੋਇਆ ਵੀ ਜਦੋਂ ਦਿੱਲੀਓਂ ਆਏ ਆ, ਕਿਸਾਨ ਜਥੇਬੰਦੀਆਂ ਦੀ ਇੱਜ਼ਤ ਹੋ ਗਈ ਪੰਜਾਬ 'ਚ, ਤੇ ਹਰੇਕ ਬੰਦਾ, ਹਰੇਕ ਕਿਸਾਨ ਇਹ ਸੋਚਣ ਲੱਗਾ ਵੀ ਮੈਂ ਵੀ ਕਿਸਾਨ ਜਥੇਬੰਦੀ ਸ਼ਾਮਲ ਹੋ ਜਾਵਾਂ। ਚਲੋ ਸ਼ਾਮਲ ਤਾਂ ਹੋਏ, ਪਰ ਜਦੋਂ ਤੰਗੀ ਝੱਲਣੀ ਪੈਣੀ ਆ ਉਦੋਂ ਜਿਹੜੇ ਲੋਕ ਆ ਉਹ ਗਿਣਤੀ ਦੇ ਰਹਿ ਜਾਂਦੇ ਆ, ਕਿਉਂਕਿ ਜਦੋਂ ਉੱਥੇ ਵੀ ਜ਼ੁਲਮ ਹੋਇਆ, ਪਹਿਲਾਂ ਤਾਂ ਬਹੁਤ ਕੈਡਰ ਹੁੰਦਾ ਵਾ, ਹਰੇਕ ਜਥੇਬੰਦੀ ਕੋਲ ਬਹੁਤ ਆਪਣਾ ਕੈਡਰ ਆ, ਉਦੋਂ ਫਿਰ ਗਿਣਤੀ ਦੇ ਹੀ ਬੰਦੇ ਅੜਨ ਵਾਲੇ ਰਹਿ ਜਾਂਦੇ ਆ। ਬਾਕੀ ਦੂਜੀ ਇਹ ਗੱਲ, ਜਦੋਂ ਸਰਕਾਰ ਨੇ ਇਹ ਧਰਨਾ ਚੱਕਿਆ, ਇਹ ਉਦੋਂ ਚੱਕਿਆ ਜੀ ਜਦੋਂ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਦਿਨਾਂ ਦੇ ਵਿੱਚ ਜ਼ਿਮੀਂਦਾਰ ਸਾਰੇ ਘਰਾਂ ਨੂੰ ਗਏ ਆ, ਕਿਉਂਕਿ ਵਾਢੀ ਵਾਢੀ ਸ਼ੁਰੂ ਹੋਣੀ ਸੀਗੀ, ਕਿਸੇ ਨੇ ਆਪਣਾ ਰੀਪਰ, ਕਿਸੇ ਨੇ ਕੰਬਾਈਨ ਜਾ ਕੇ ਠੀਕ ਕਰਾ ਕੇ ਵਾਢੀ ਸ਼ੁਰੂ ਕਰਨੀ ਸੀ। ਹੁਣ ਵੀ ਜਦੋਂ ਆਹ ਵਾਢੀਆਂ ਖਤਮ ਹੋਈਆਂ, ਉਹਦੇ ਤੋਂ ਬਾਅਦ ਅਸਲੀ ਜਿਹੜੀ ਕਿਸਾਨ ਲਹਿਰ ਉਦੋਂ ਚੱਲਣੀ ਆ, ਕਿਉਂਕਿ ਸੀ ਆਈ ਡੀਆਂ ਸਰਵੇ ਕਰਾਉਂਦੀਆਂ ਹੁੰਦੀਆਂ ਵੀ ਕਿਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੀ ਗਿਣਤੀ ਘੱਟ ਹੁੰਦੀ ਆ। ਜਿਹੜੇ ਦਿਨਾਂ 'ਚ ਇਹ ਧਰਨਾ ਚੱਕਿਆ ਗਿਆ ਉਦੋਂ ਬਹੁਤ ਘੱਟ ਗਿਣਤੀ ਸੀ ਕਿਸਾਨਾਂ ਦੀ, ਅੱਸੀ ਪਰਸੈਂਟ ਕਿਸਾਨ ਜਿਹੜੇ ਸੀ ਉਹ ਆਪਣੇ ਘਰਾਂ ਨੂੰ ਆਏ ਸੀ, ਕਿਉਂਕਿ ਵਾਢੀ ਦਾ ਸੀਜ਼ਨ ਸ਼ੁਰੂ ਹੋ ਗਿਆ ਸੀ। ਕਿਸੇ ਨੇ ਰੀਪਰ, ਕਿਸੇ ਨੇ ਕੰਬਾਈਨ ਲੈ ਕੇ ਆਪਣੀ ਵਾਢੀ ਦੀ ਤਿਆਰੀ ਕਰਨੀ ਸੀ। ਹੁਣ ਵੀ ਥੋੜ੍ਹੇ ਦਿਨਾਂ ਤੱਕ ਜਿਹੜੇ ਇਹ ਕਿਸਾਨ ਆ ਜਾਂ ਸਾਡੇ ਲੀਡਰ ਆ ਜਾਂ ਆਗੂ ਆ ਜਾਂ ਆਮ ਸਧਾਰਨ ਕਿਸਾਨ ਆ, ਉਹ ਬਿਜੀ ਹੋਣੇ ਆ, ਕਿਉਂਕਿ ਵਾਢੀ ਤੋਂ ਬਾਅਦ ਕਿਸਾਨਾਂ ਨੇ ਵਿਹਲਾ ਹੋਣਾ। ਅਸਲੀ ਜਿਹੜਾ ਕਿਸਾਨਾਂ ਦਾ ਰੋਸ ਆ ਉਹ ਜੇ ਦੇਖਣ ਨੂੰ ਮਿਲਣਾ ਵਾ। ਸਰਕਾਰਾਂ ਨੂੰ ਇਹ ਲੱਗਦਾ ਵੀ ਧਰਨਾ ਖਦੇੜਤਾ ਤੇ ਕਿਸਾਨ ਚੁੱਪ ਕਰਕੇ ਬਹਿ ਗਏ, ਨਹੀਂ, ਅਜੇ ਕਿਸਾਨ ਵਾਢੀ 'ਚ ਬਿਜੀ ਆ। ਜਦੋਂ ਕਿਸਾਨ ਵਾਢੀ ਤੋਂ ਵਿਹਲੇ ਹੋਏ ਉਦੋਂ ਤੁਸੀਂ ਕਿਸਾਨਾਂ ਦਾ ਰੋਸ ਦੇਖਿਓ। ਤੇ ਦੂਜੀ ਗੱਲ, ਮੈਂ ਇਹ ਗੱਲ ਤੇ ਸਰਕਾਰ ਦੀ ਨਿੰਦਾ ਕਰਦਾ, ਇਹਨੂੰ ਗਲਤ ਸਮਝਦਾ ਵੀ ਇਹ ਜਿਹੜਾ ਧਰਨਾ ਇਹਦੇ ਇਹਨੂੰ ਚੁਕਾਉਣ ਦੀ ਬਜਾਏ, ਜੇ ਚੁਕਾਉਣਾ ਵੀ ਸੀ ਇੱਦਾਂ ਨਹੀਂ ਵੀ ਸੱਦ ਕੇ ਤੁਸੀਂ ਕਿਸੇ ਨੂੰ ਪਿੱਠ 'ਤੇ ਵਾਰ ਕਰਨ ਵਾਲੀ ਗੱਲ ਹੋ ਗਈ ਵੀ ਤੁਸੀਂ ਗੱਲਬਾਤ ਵਾਸਤੇ ਸੱਦ ਕੇ ਤੇ ਮਗਰੋਂ ਹਮਲਾ ਕਰ ਦੇਣਾ। ਮੈਂ ਇਹਨੂੰ ਚੰਗਾ ਨਹੀਂ ਸਮਝਦਾ। ਮੈਂ ਤਾਂ ਸਮਝਦਾ ਵੀ ਜਿਹੜਾ ਬੰਦਾ ਜ਼ਬਾਨ ਦਾ ਪੱਕਾ ਉਹ, ਕਿਉਂਕਿ ਜ ਜ਼ਬਾਨ ਫਤਿਹ ਤਾਂ ਜਹਾਨ ਫਤਿਹ। ਚੰਗੇ ਲੀਡਰ, ਚੰਗੇ ਆਗੂ ਦੀ, ਚੰਗੇ ਚਾਹੇ ਉਹ ਮੰਤਰੀ ਹੋਵੇ, ਚਾਹੇ ਸਿਆਸੀ ਹੋਵੇ, ਚਾਹੇ ਕਿਸੇ ਹੋਰ ਜਥੇਬੰਦੀ ਦਾ ਆਗੂ ਹੋਵੇ, ਉਹਦੀ ਪਛਾਣ ਹੀ ਇਹ ਹੁੰਦੀ ਆ ਵੀ ਉਹ ਜ਼ਬਾਨ ਦਾ ਪੱਕਾ ਹੋਵੇ, ਤਾਂ ਹੀ ਉਹਦੀ ਜਹਾਨ 'ਚ ਇੱਜ਼ਤ ਹੁੰਦੀ ਆ। ਮੈਂ ਇਹ ਸੋਚਦਾ ਵੀ ਜੇ ਉਹ ਜਥੇਬੰਦੀ ਜਾਂ ਕਿਸਾਨ ਸਰਕਾਰ ਨੇ ਉਹ ਚੁਕਾਉਣਾ ਵੀ ਸੀ ਤੇ ਪਹਿਲਾਂ ਵਾਰਨਿੰਗ ਦੇ ਕੇ ਚੁਕਾਉਣਾ ਚਾਹੀਦਾ ਸੀ, ਧੋਖੇ ਨਾਲ ਨਹੀਂ ਚੁਕਾਉਣਾ ਚਾਹੀਦਾ ਸੀ। ਅਸੀਂ ਇਹਦੀ ਨਿੰਦਾ ਕਰਦੇ ਹਾਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਆਹ ਜਿਹੜੀ ਹੁਣ ਵਾਢੀ 'ਚ ਕਿਸਾਨਾਂ ਦੇ ਖੇਤਾਂ ਨੂੰ ਅੱਗ ਲੱਗ ਰਹੀ ਆ, ਗੁਰੂ ਮਹਾਰਾਜ ਬਹੁਤ ਕਿਸਾਨ, ਆਮ ਹੀ ਤੁਸੀਂ ਵੀਡੀਓ ਦੇਖ ਰਹੇ ਆ ਵੀ ਕਿਸਾਨ ਰੋ ਰਹੇ ਆ, ਕਿੰਨੇ ਕਿੱਲੇ ਕੱਲ੍ਹ ਪਰਸੋਂ ਜੀਰੇ ਸਾਡੇ ਬਲਦੇਵ ਸਿੰਘ ਜੀਰਾ ਪੰਜਾਬ ਪ੍ਰਧਾਨ ਹੈ ਬੀਕੇਯੂ ਕ੍ਰਾਂਤੀਕਾਰੀ ਦੇ, ਉਹਨਾਂ ਦੇ ਪਿੰਡਾਂ ਵੱਲ ਗਏ ਸੀ, ਉਹਨਾਂ ਉੱਧਰ ਗਏ ਸੀ ਤੇ ਇੱਕ ਸੌ ਤੀਹ ਕਿੱਲੇ ਉੱਥੇ ਜਿਹੜੀ ਕਣਕ ਹੈ ਉਹ ਸੜ ਕੇ ਸਵਾਹ ਹੋ ਗਈ ਤੇ ਕਿਸਾਨ ਧਾਹਾਂ ਮਾਰ ਕੇ ਸੜਕਾਂ 'ਚ ਰੋ ਰਹੇ ਸੀ। ਸੋ ਕਿਸਾਨਾਂ ਦਾ ਇਹ ਵੀ ਪੱਖ ਜਿਹੜਾ ਮੀਡੀਆ ਨੂੰ ਦਿਖਾਉਣਾ ਚਾਹੀਦਾ ਵੀ ਕਿਸਾਨ ਕਰੇ ਤਾਂ ਕੀ ਕਰੇ। ਠੀਕ ਹੈ, ਕਈਆਂ ਦੇ ਸਾਡੇ ਦੁਆਬੇ 'ਚ ਕਈਆਂ ਦੇ ਬੱਚੇ ਬਾਹਰ ਆ, ਉਹ ਬਾਹਰੋਂ ਪੈਸਾ ਭੇਜ ਦਿੰਦੇ ਆ ਵੀ ਉਹ ਤਾਂ ਠੀਕ ਹੈ, ਉਹ ਉੱਥੇ ਚੱਲ ਜਾਂਦਾ, ਪਰ ਜਿਹੜਾ ਇਨਸਾਨ ਸਿਰਫ ਝੋਨੇ ਕਣਕ ਤੇ ਖੇਤੀ 'ਤੇ ਡਿਪੈਂਡ ਆ, ਉਹਨਾਂ ਨੇ ਆੜ੍ਹਤੀਏ ਕੋਲ ਪੈਸੇ ਚੱਕੇ ਆ, ਫਿਰ ਉਹ ਜਦੋਂ ਮਤਲਬ ਕਰਜ਼ਾ ਸਿਰ ਚੜ੍ਹ ਜਾਂਦਾ, ਫਿਰ ਅਣਖੀ ਜਿਹੜਾ ਕਿਸਾਨ ਹੁੰਦਾ ਆਤਮ ਹੱਤਿਆ ਕਰ ਲੈਂਦਾ। ਅਸੀਂ ਆਤਮ ਹੱਤਿਆ ਦੇ ਹੱਕ 'ਚ ਨਹੀਂ, ਮੈਂ ਕਹਿੰਦਾ ਬੁਜ਼ਦਿਲ ਦਾ ਕੰਮ ਹੁੰਦਾ, ਗੁਰਬਾਣੀ 'ਚ ਵੀ ਲਿਖਿਆ ਵੀ ਜਿਹੜਾ ਆਤਮ ਹੱਤਿਆ ਕਰਨਾ ਇਹ ਗੁਨਾਹ ਵਾ, ਇਹ ਪਾਪ ਆ। ਪਰ ਅਣਖੀ ਜਿਹੜੇ ਲੋਕ ਹੁੰਦੇ ਆ, ਉਹ ਦੁਨੀਆ ਦੇ ਮਿਹਣੇ ਨਹੀਂ ਸੁਣਦੇ। ਜਿੰਨੇ ਪਿੱਛੇ ਵੀ ਪੰਜਾਬ ਦਾ ਇਤਿਹਾਸ ਰਿਹਾ, ਜਦੋਂ ਕੋਈ ਬੈਂਕ ਵਾਲਾ ਆ ਕੇ ਘਰੇ ਕੁੜੀ ਵਿਆਹੁਣ ਵਾਲੀ ਹੁੰਦੀ ਆ ਤੇ ਮੁੰਡਾ ਬੇਰੁਜ਼ਗਾਰ, ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਧੱਕੇ ਖਾਂਦਾ, ਤੇ ਫਿਰ ਬੈਂਕ ਵਾਲੇ ਆ ਕੇ ਮਿਹਣੇ ਮਾਰਦੇ, ਆਂਢ ਗੁਆਂਢ ਆਉਂਦਾ ਪੁੱਛਣ ਵੀ ਕੀ ਹੋਇਆ, ਫਿਰ ਸ਼ਰਮਿੰਦਾ ਹੋਇਆ ਜੱਟ ਜਦੋਂ ਫਾਹੇ ਲੱਗਦਾ। ਫਿਰ ਇਹ ਸਰਕਾਰਾਂ ਉਹ ਚੀਜ਼ ਤਾਂ ਪ੍ਰਮੋਟ ਕਰਦੀਆਂ ਨਹੀਂ। ਪਰ ਜੇ ਕਿਸੇ ਨੇ ਰਾਹ ਰੋਕ ਲਿਆ, ਇਹ ਜੀ ਕਿਸਾਨ ਰਾਹ ਰੋਕਦੇ ਆ, ਰਾਹ ਨਾ ਰੋਕਣ, ਆਤਮ ਹੱਤਿਆ ਕਰ ਲੈਣ, ਫਿਰ ਖੁਸ਼ ਆ, ਫਿਰ ਕਿਸਾਨ ਚੰਗੇ ਆ। ਇਹ ਕਦੀ ਨਹੀਂ ਕਿਸੇ ਨੇ ਸਰਵੇ ਕੀਤਾ ਵੀ ਸਾਲ ਦੇ ਵਿੱਚ ਕਿੰਨੇ ਕਿਸਾਨ ਆਤਮ ਹੱਤਿਆ ਕਰਦੇ ਆ। ਬਸ ਕਿਸਾਨ ਧਰਨਿਆਂ ਤੇ, ਕਿਸਾਨ ਰੋਡ ਬੰਦ ਕਰਦੇ ਆ। ਕਿਸਾਨਾਂ ਨੂੰ ਬਦਨਾਮ ਕਰਨ ਨੂੰ ਪਹਿਲਾਂ ਸੈਂਟਰ ਸਰਕਾਰ ਨੇ ਜ਼ੋਰ ਲਾਈ ਰੱਖਿਆ, ਹੁਣ ਸ਼ਾਇਦ ਸੂਬੇ ਦੀ ਸਰਕਾਰ ਵੀ ਕਦੀ ਇਹਨਾਂ ਨੂੰ ਵਿਹਲੜ ਕਹਿੰਦੀ ਆ, ਕਦੀ ਕੁਛ। ਉਹ ਬੈਠ ਕੇ ਵੇਖੋ ਤਾਂ ਸਹੀ ਸੜਕਾਂ ਤੇ ਧੁੱਪੇ, ਇੰਨੀ ਠੰਡ ਦੇ ਵਿੱਚ ਮੈਂ ਖੁਦ ਉੱਥੇ ਰਿਹਾ। ਠੰਡ ਦੇ ਵਿੱਚ ਬਜ਼ੁਰਗ ਸਾਡੇ ਬਾਪੂ ਕਿੱਦਾਂ ਰਹਿੰਦੇ ਰਹੇ ਸਾਨੂੰ ਪਤਾ। ਉੱਥੇ ਗਰਮੀ, ਇੰਨੀ ਗਰਮੀ, ਅੱਤ ਦੀ ਗਰਮੀ ਦੇ ਵਿੱਚ ਸੜਕ ਤੇ ਉੱਥੇ ਕਿੱਦਾਂ ਬਹਿੰਦੇ ਰਹੇ ਸਾਨੂੰ ਪਤਾ। ਪਹਿਲਾਂ ਪਹਿਲਾਂ ਤਾਂ ਉੱਥੇ ਧਰਨੇ ਤੇ ਸ਼ੰਭੂ ਲਾਈਟ ਵੀ ਹੈ ਨਹੀਂ ਸੀ। ਖੁਦ ਮੈਂ ਜਾ ਕੇ ਉੱਥੇ ਮੱਛਰ ਸੀ, ਆਪ ਉੱਥੇ ਜਾ ਕੇ ਅਸੀਂ ਰਹਿੰਦੇ ਰਹੇ। ਅਸੀਂ ਇਸ ਕਰਕੇ ਜਾਂਦੇ ਸੀ ਵੀ ਬਜ਼ੁਰਗਾਂ ਨੂੰ ਹੌਸਲਾ ਹੋ ਜੇ ਵੀ ਕੋਈ ਗੱਲ ਨਹੀਂ, ਨੌਜਵਾਨ ਵੀ ਤੁਹਾਡੇ ਨਾਲ ਆ। ਮੈਂ ਦੁਆਬੇ ਦੇ ਪ੍ਰਧਾਨ ਹੋਣ ਦੇ ਨਾਤੇ ਨਹੀਂ, ਮੈਂ ਇੱਕ ਕਿਸਾਨ, ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਵੀ ਉੱਥੇ ਜਾਂਦਾ ਰਿਹਾ ਵੀ ਸਾਡੇ ਬਜ਼ੁਰਗਾਂ ਨੂੰ ਇਹ ਲੱਗੇ ਵੀ ਇੱਥੇ ਨੌਜਵਾਨੀ 'ਚ ਵੀ ਅਣਖ ਹੈਗੀ ਆ। ਇਕੱਲੀ ਨੌਜਵਾਨੀ ਫੋਨਾਂ 'ਤੇ ਫੁਕਰੀਆਂ ਮਾਰਨ 'ਚ ਨਹੀਂ ਬਿਜੀ, ਨੌਜਵਾਨੀ ਤੁਹਾਡਾ ਸਾਥ ਦੇਣ ਨੂੰ ਵੀ ਹੈਗੀ ਆ। ਕਿਉਂਕਿ ਬਾਹਲਾ ਤਾਂ ਅੱਜ ਕੱਲ੍ਹ ਜੋ ਫੋਨਾਂ 'ਤੇ ਤੁਸੀਂ ਦੇਖਦੇ ਆ, ਕਈਆਂ ਨੂੰ ਤਾਂ ਇਹ ਲੱਗਦਾ ਵੀ ਨੌਜਵਾਨੀ ਪੰਜਾਬ ਦੀ ਕੋਈ ਨਸ਼ੇੜੀ ਕਹਿ ਜਾਂਦਾ, ਕੋਈ ਆ ਮੈਡ ਸੰਧੂ ਵਰਗੇ ਨੱਚਣ ਗਾਉਣ ਵਾਲੇ ਫੁਕਰਿਆਂ ਜਿਹਿਆਂ ਨੂੰ ਪ੍ਰਮੋਟ ਕਰੀ ਜਾਂਦਾ, ਕੋਈ ਆ ਜਿਹੜੀ ਹੁਣ ਕੋਈ ਆ ਕੁੜੀ ਫੜੀ ਗਈ ਆ ਨਸ਼ਾ ਵੇਚਣ ਵਾਲੀ, ਉਹਨੂੰ ਉਹਦੇ ਹੀ ਲੋਕ ਸਟੇਟਸ ਲਾਈ ਜਾਂਦੇ, ਉਹਨੂੰ ਹੀ ਪ੍ਰਮੋਟ ਕਰੀ ਜਾਂਦੇ। ਸੋ ਫੁਕਰਪੰਥੀ ਤਾਂ ਚਲੋ ਠੀਕ ਆ, ਪੰਜਾਬ 'ਚ ਹੈਵੀ ਹੋ ਗਈ ਨੌਜਵਾਨੀ 'ਤੇ, ਪਰ ਅਜੇ ਵੀ ਪੰਜਾਬ ਦੇ ਸੂਰਮੇ ਨੌਜਵਾਨ ਬਹੁਤ ਆ ਜਿਹੜੇ ਆਪਣੇ ਆਪਣੇ ਹੱਕਾਂ ਪ੍ਰਤੀ, ਆਪਣੇ ਪੰਜਾਬ ਪ੍ਰਤੀ ਬੜੀ ਗੰਭੀਰਤਾ ਨਾਲ ਸੋਚਦੇ ਆ। ਹਾਂ, ਬਾਹਲੀ ਜਿਹੜੀ ਕਿਸਾਨ ਕਿਸਾਨਾਂ ਦੇ ਪੁੱਤ ਕਹਿ ਲਓ ਜਾਂ ਪੰਜਾਬ ਦੇ ਪੁੱਤ ਕਹਿ ਲਓ, ਕਈ ਤਾਂ ਉੱਧਰ ਹੀ ਬਿਜੀ ਆ, ਫੋਨਾਂ ਫਾਨਾਂ 'ਤੇ ਸਟੇਟਸ ਪਾ ਲਏ, ਫੁਕਰੀਆਂ ਮਾਰ ਲਈਆਂ, ਛੋਟੀਆਂ ਛੋਟੀਆਂ ਆਪਸ 'ਚ ਲੜਾਈਆਂ ਲੜ ਲਈਆਂ। ਅਸੀਂ ਵੀ ਉਸੇ ਰਾਹ ਤੋਂ ਲੰਘੇ ਆ। ਪਰ ਇਹ ਆ ਵੀ ਸਮੇਂ ਦੇ ਹਿਸਾਬ ਨਾਲ ਕਿਸਾਨਾਂ ਦੇ ਪੁੱਤਾਂ ਨੂੰ ਅਤੇ ਪੰਜਾਬ ਦੇ ਪੁੱਤਾਂ ਨੂੰ ਸੂਝਵਾਨ ਹੋਣਾ ਚਾਹੀਦਾ। ਇਹ ਨਾ ਹੋਵੇ ਕੁਛ ਤੁਹਾਡੇ ਬਾਹਰ ਲੁੱਟ ਫੁੱਟ ਕੇ ਲੈ ਜਾਵੇ ਅਮਰੀਕਾ, ਕੈਨੇਡਾ, ਕੁਛ ਸਾਨੂੰ ਖਾ ਗਿਆ, ਕੁਛ ਸਾਨੂੰ ਕਿਸਾਨ ਜਿਹੜੇ ਲੀਡਰ ਆ ਜੇ ਇਹ ਬੋਲਣੋਂ ਹਟ ਗਏ ਅਤੇ ਰਹਿੰਦਾ ਪੰਜਾਬ ਉਹ ਵੀ ਉੱਜੜ ਜੂ, ਫਿਰ ਕਿਸੇ ਨੇ ਆਵਾਜ਼ ਨਹੀਂ ਚੱਕਣੀ। ਇਹ ਹੁਣ ਪੰਜਾਬ ਦੀ ਨੌਜਵਾਨੀ ਜਿਹੜੀ ਆ, ਇਹ ਵੀ ਦੇਖੇ ਵੀ ਗਾਂਹ ਚੰਗੇ ਜਿਹੜੇ ਮੁੰਡੇ ਨੌਜਵਾਨ ਆ ਕਿਸਾਨ ਜਥੇਬੰਦੀਆਂ 'ਚੋਂ ਲੀਡਰ ਬਣਨ ਅਤੇ ਆਗੂ ਹੋ ਕੇ ਸੂਝਵਾਨ ਬਣਨ। ਆ ਜਿਹੜੀ ਨਕਲੀ ਫੇਸਬੁੱਕਾਂ ਦੀ ਦੁਨੀਆ ਆ, ਜੋ ਟਵਿੱਟਰ ਹੋ ਗਿਆ, ਹੋਰ ਇੱਦਾਂ ਦੀ ਨਕਲੀ ਦੁਨੀਆ ਫੋਨਾਂ ਦੀ, ਉਹਨਾਂ 'ਚੋਂ ਬਾਹਰ ਨਿਕਲ ਕੇ ਗਰਾਊਂਡ ਲੈਵਲ 'ਤੇ ਪੰਜਾਬ ਨੂੰ ਦੇਖਣ।
ਭਾਈ ਜਦੋਂ ਸਰ ਬਾਈ ਜੀ, ਸਰਕਾਰ ਨੇ ਜਦੋਂ ਪੰਜਾਬ ਸਰਕਾਰ ਨੇ ਕਿਸਾਨੀ ਧਰਨੇ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਜੋ ਕਿਸਾਨਾਂ ਦਾ ਸਮਾਨ ਸੀ, ਟਰਾਲੀਆਂ ਸੀ, ਖਾਣ ਪੀਣ ਦਾ ਵੀ ਸੀ, ਠੀਕ ਹੈ ਜੀ, ਏਸੀ ਵਗੈਰਾ ਸੀ, ਹੋਰ ਸੀ ਸਮਾਨ ਸੀ, ਉਹ ਸਰਕਾਰੀ ਤੰਤਰ ਨੇ ਉਹਦੀ ਲੁੱਟ ਖਸੁੱਟ ਕੀਤੀ ਆ ਜੀ ਜਾਂ ਹੋਰ ਕਿਸੇ ਦੀ ਮੰਨ ਲਓ ਸ਼ਰਾਰਤ ਸੀਗੀ ਜੀ?
ਜੀ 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 ਜਦੋਂ ਜੀ ਸ਼ਾਮ ਨੂੰ ਮਤਲਬ ਸਾਡੇ ਜਿਹੜੇ ਕਿਸਾਨ ਆਗੂ ਆ, ਲੀਡਰ ਆ, ਇਹ ਜਦੋਂ ਸਰਕਾਰ ਨਾਲ ਮੀਟਿੰਗ ਕਰਨ ਗਏ, ਉਸ ਟਾਈਮ ਜਦੋਂ ਪੁਲਿਸ ਪ੍ਰਸ਼ਾਸਨ ਉੱਥੇ ਆਇਆ ਜੀ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਬੱਸਾਂ ਦੇ ਵਿੱਚ, ਕਿਉਂਕਿ ਸਾਡਾ ਬੱਸਾਂ ਦਾ ਕੰਮ ਹੋਣ ਦੇ ਨਾਤੇ ਜਦੋਂ ਬੱਸਾਂ ਕਿਤੇ ਜਾਂਦੀਆਂ ਤੇ ਸਾਨੂੰ ਉਹ ਸਾਡੀਆਂ ਹੀ ਕਹਿ ਲਓ ਵੀ ਬੱਸਾਂ ਦੇ ਡਰਾਈਵਰ ਕੰਡਕਟਰ ਸਾਡੇ ਆਪਣੇ ਹੀ ਹੁੰਦੇ ਆ, ਉਹਨਾਂ ਰਾਹੀਂ ਵੀ ਮੈਨੂੰ ਪਤਾ ਲੱਗ ਗਿਆ ਸੀ ਵੀ ਬਹੁਤ ਵੱਡੀ ਤਾਦਾਦ 'ਤੇ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਰਿਹਾ ਤੇ ਆਮ ਵੀਡੀਓ ਵੀ ਆਉਣ ਲੱਗ ਗਈਆਂ ਸੀ। ਸਾਡੀ ਜਥੇਬੰਦੀ ਦੇ ਵੀ ਜਿਹੜੇ ਆਗੂ ਸੀ ਉੱਥੇ, ਮਾਤਾ ਸੁਖਵਿੰਦਰ ਕੌਰ ਜੀ ਉੱਥੇ ਗਏ ਸੀਗੇ ਮੀਟਿੰਗ ਦੇ ਵਿੱਚ। ਉਹ ਜਦੋਂ ਉੱਥੇ ਗਏ ਤੇ ਕਿਸਾਨ ਲੀਡਰਾਂ ਨੂੰ ਆਮ ਫੋਨ ਆਉਣ ਲੱਗ ਗਏ ਸੀ ਵੀ ਬਹੁਤ ਵੱਡੇ ਲੈਵਲ 'ਤੇ ਪੁਲਿਸ ਪ੍ਰਸ਼ਾਸਨ ਉੱਥੇ ਆ ਗਿਆ ਵਾ। ਤੇ ਜਦੋਂ ਉੱਥੇ ਮੀਟਿੰਗ 'ਚ ਵੀ ਆਮ ਸਵਾਲ ਕੀਤਾ ਵੀ ਪ੍ਰਸ਼ਾਸਨ ਕੀ ਕਰਨ ਨੂੰ ਗਿਆ ਵਾ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਤੁਹਾਡਾ ਧਰਨਾ ਕੋਈ ਖਦੇੜਿਆ ਨਹੀਂ ਜਾਣਾ, ਇਹ ਕਿਸੇ ਹੋਰ। ਉਦੋਂ ਇੱਕ ਮੁੱਦਾ ਚੱਲਦਾ ਸੀ ਪੰਜਾਬ ਤੇ ਹਿਮਾਚਲ ਦਾ, ਔਰ ਸਾਨੂੰ ਲੱਗਿਆ ਵੀ ਉਹਦਾ ਕਰਕੇ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਇਕੱਠੇ ਹੋਏ ਆ। ਜਦੋਂ ਤੱਕ ਪੁਲਿਸ ਆਈ ਆ ਜੀ, ਉਹ ਤੋਂ ਬਾਅਦ 'ਚ ਸਾਡੇ ਜਿਹੜੇ ਲੀਡਰ ਸੀ, ਬੀਬੀਆਂ ਬੰਦੇ ਗ੍ਰਿਫਤਾਰ ਕਰ ਲਿਆ।
ਅਰੈਸਟ ਕਰ ਲਿਆ ਗਿਆ।
ਉਹ ਤੋਂ ਬਾਅਦ 'ਚ ਪਤਾ ਨਹੀਂ ਲੱਗਾ ਜੀ ਵੀ ਉਹ ਬੰਦੇ ਪ੍ਰਸ਼ਾਸਨ ਦੇ ਸੀ ਜਾਂ ਕੌਣ ਸੀ। ਜ਼ਿਆਦਾਤਰ ਜਦੋਂ ਉੱਥੇ ਪੱਤਰਕਾਰਾਂ ਨੇ ਪੁੱਛਿਆ, ਕਿਉਂਕਿ ਸਾਡੇ ਜਿਹੜੇ ਕਿਸਾਨ ਬੀਬੀਆਂ ਆਗੂ ਬਜ਼ੁਰਗ ਉੱਥੇ ਸੀ, ਉਹ ਤੇ ਗ੍ਰਿਫਤਾਰ ਕਰ ਲਏ ਸੀ। ਅਸੀਂ ਇੱਧਰੋਂ ਜਦੋਂ ਜਾ ਰਹੇ, ਸਾਨੂੰ ਰਾਹ 'ਚ ਰੋਕ ਲਿਆ ਗਿਆ, ਸਾਨੂੰ ਉੱਥੇ ਜਾਣ ਨਹੀਂ ਦਿੱਤਾ। ਉਦੋਂ ਤੱਕ ਲੋਕ ਜਿਹੜੇ ਟਰੈਕਟਰ ਟਰਾਲੀਆਂ ਪਾ ਕੇ ਲੈ ਗਏ ਸੀ, ਕੋਈ ਕਹਿੰਦਾ ਸੀਗਾ ਜੀ ਇਹ ਸਰਕਾਰ ਦੇ ਹੀ ਬੰਦੇ ਆ, ਪਰ ਸਪਸ਼ਟ ਤੌਰ 'ਤੇ ਇਹ ਕਲੀਅਰ ਨਹੀਂ ਹੋਇਆ, ਕਿਉਂਕਿ ਜ਼ਿਆਦਾਤਰ ਵਿੱਚ ਲੁੱਟ ਖੋਹ ਵਾਲੇ ਵੀ ਆ ਗਏ ਸੀ। ਪਰ ਉੱਥੇ ਇਹ ਜਿਹੜੀ ਡਿਊਟੀ ਹੈ ਪ੍ਰਸ਼ਾਸਨ ਦੀ ਬਣਦੀ ਸੀ, ਇਹ ਡਿਊਟੀ ਸਰਕਾਰ ਦੀ ਬਣਦੀ ਸੀ ਵੀ ਕੱਲੀ ਕੱਲੀ ਟਰਾਲੀ ਨੂੰ ਆਪਣੀ ਹਿਫਾਜ਼ਤ ਲੈਂਦੀ, ਬਾਅਦ ਦੇ ਵਿੱਚ ਜਦੋਂ ਕਿਸਾਨ ਜਾਂਦੇ ਉਹਨਾਂ ਦੇ ਹਵਾਲੇ ਕਰਦੀ। ਪਰ ਉੱਥੇ ਬਹੁਤ ਲੁੱਟ ਖਸੁੱਟ ਹੋਈ। ਸਾਡਾ ਖੁਦ ਦਾ ਇਹ ਸਾਡੇ ਟਰੱਕ ਦੇ ਵਿੱਚੋਂ ਐਲ ਈ ਡੀ, ਸਾਡਾ ਸਿਲੰਡਰ, ਸਾਡੇ ਮੰਜੇ ਬਿਸਤਰੇ, ਸਾਡੀਆਂ ਦੋ ਸਾਡੀਆਂ ਦਬਾਬੇ ਦੀਆਂ ਟਰਾਲੀਆਂ ਅਤੇ ਰਜਾਈਆਂ, ਗੱਦੇ, ਹੋਰ ਬਹੁਤ ਸਾਡਾ ਕੱਲੀ, ਕਿਉਂਕਿ ਦਬਾਬੇ ਦਾ ਸੀ ਉੱਥੇ ਵੱਖਰਾ ਪ੍ਰਧਾਨ ਹੋਣ ਦੇ ਨਾਤੇ ਪੜਾਅ ਲਾਇਆ ਸੀ, ਉੱਥੇ ਸੌ ਡੇਢ ਸੌ ਬੰਦੇ ਦਾ ਕਿਸਾਨਾਂ ਦੇ ਰਹਿਣ ਦਾ ਵੀ ਇੰਤਜ਼ਾਮ ਅਸੀਂ ਉੱਥੇ ਕਰਦੇ ਸੀ। ਸੋ ਸਾਡਾ ਆਪਣਾ ਬਹੁਤ ਸਮਾਨ ਸੀ ਜਿਹੜਾ ਉੱਥੋਂ ਚੋਰੀ ਹੋਇਆ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਸਰਕਾਰ ਤੋਂ ਹਿਸਾਬ ਵੀ ਲਿਆ ਜਾਊਗਾ। ਇਹ ਨਾ ਸੋਚਣ ਵੀ ਆਮ ਲੋਕ ਗੱਲਾਂ ਕਰਦੇ ਆ ਵੀ ਕਿਸਾਨ ਚੁੱਪ ਕਾਹਤੋਂ ਆ, ਕਈ ਤਾਂ ਕਹੀ ਜਾਂਦੇ ਜੀ ਰਲ ਕੇ ਖੇਡਿਆ, ਉਹ ਖੇਡਿਆ। ਇਸ ਟਾਈਮ ਕਿਸਾਨ ਬਿਜੀ ਆ, ਜਿੱਦਣ ਵਾਢੀ ਹੋ ਗਈ ਉਹਦੇ ਤੋਂ ਬਾਅਦ ਕੱਲੀ ਕੱਲੀ ਟਰਾਲੀ ਦਾ ਹਿਸਾਬ ਲਵਾਂਗੇ ਸਰਕਾਰ ਕੋਲ, ਕੱਲੇ ਕੱਲੇ ਚੀਜ਼ ਦਾ ਹਿਸਾਬ ਵੀ ਲਿਆ ਜਾਊਗਾ, ਕਿਉਂਕਿ ਜਿਹੜੀਆਂ ਉੱਥੇ ਟਰਾਲੀਆਂ ਸੀ, ਜਿਹੜੇ ਉੱਥੇ ਸਮਾਨ ਸੀ ਜਿੰਨਾ ਵੀ, ਉਹ ਕਿਸਾਨਾਂ ਦੇ ਪੈਸੇ ਦਾ ਸੀ। ਉਹਦਾ ਅੱਜ ਨਹੀਂ ਕੱਲ੍ਹ ਨੂੰ ਸਰਕਾਰ ਨੂੰ ਹਿਸਾਬ ਦੇਣਾ ਪੈਣਾ।
ਸਰਕਾਰ ਹੁਣ ਦੇ ਦੂ ਤਾਂ ਠੀਕ ਆ, ਨਹੀਂ ਤੇ ਸਰਕਾਰ ਧਰਨਿਆਂ ਤੋਂ ਬਣੀ ਆ ਤੇ ਧਰਨੇ ਵਾਲਿਆਂ ਨੇ ਖਤਮ ਕਰ ਦੇਣੀ ਆ ਜੀ।
ਭਾਜੀ, ਸਰਕਾਰ ਨੇ ਜਿੱਦਾਂ ਦਾ ਵਤੀਰਾ ਸੀਗਾ ਕਿਸਾਨਾਂ ਪ੍ਰਤੀ ਅਪਣਾਇਆ, ਉਹ ਲੋਕਾਂ 'ਚ ਗੁੱਸਾ ਬਹੁਤ ਉਹਨਾਂ ਦੇ ਮਨਾਂ ਵਿੱਚ ਹੈ ਜੀ।
ਜੀ ਜੀ
ਇਸ ਸੰਬੰਧੀ ਜੋ ਬੀਕੇਯੂ ਆਪਣੀ ਹੈਗੀ ਜੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਮਤਲਬ ਆਪਾਂ ਕੋਈ ਇਸ ਸੰਬੰਧੀ ਜਥੇਬੰਦੀ ਨੂੰ ਇਕੱਤਰਿਤ ਕਰਕੇ ਕੋਈ ਅਗਲਾ ਕੀ ਪ੍ਰੋਗਰਾਮ ਤੈਅ ਕੀਤਾ ਜੀ?
ਜੀ ਕ੍ਰਾਂਤੀਕਾਰੀ ਜੀ ਜੀ ਇਹ ਗੱਲ ਇਹ ਹੈ ਜੀ ਵੀ ਜਦੋਂ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਜਦੋਂ ਵੀ ਕਿਤੇ ਕੋਈ ਸੰਘਰਸ਼ ਹੁੰਦਾ ਜੀ, ਇਹਨਾਂ ਦਿਨਾਂ ਦੇ ਵਿੱਚ ਜਾਂ ਜਦੋਂ ਝੋਨਾ ਲੱਗਣਾ ਵਾ, ਉਦੋਂ ਸਾਰੇ ਕਿਸਾਨ ਜਿਹੜੀਆਂ ਆਗੂ ਆ ਨਾ, ਉਹ ਵੀ ਜਿਹੜੇ ਜਿਹੜਾ ਸਾਰਾ ਦਾਰਮਦਾਰ ਇਹ ਚੱਲਦਾ ਆਮ ਕਿਸਾਨਾਂ ਦੇ ਸਿਰ 'ਤੇ ਜੀ। ਇਹਨਾਂ ਦਿਨਾਂ ਦੇ ਵਿੱਚ ਜਿੰਨੇ ਆਮ ਕਿਸਾਨ ਆ, ਚਾਹੇ ਉਹ ਦਸ ਕਿੱਲੇ ਦਾ ਮਾਲਕ ਆ, ਚਾਹੇ ਦੋ ਕਿੱਲੇ ਦਾ ਮਾਲਕ ਆ, ਚਾਹੇ ਪੰਜਾਹ ਕਿੱਲੇ, ਚਾਹੇ ਸੌ ਕਿੱਲੇ ਦਾ ਮਾਲਕ ਆ, ਉਹ ਸਾਰੇ ਹੀ ਕਣਕ ਵੱਢਣ ਦੇ ਵਿੱਚ ਬਿਜੀ ਹੁੰਦੇ ਆ ਜੀ। ਉਹਦੇ ਤੋਂ ਬਾਅਦ ਝੋਨਾ ਆ ਜਾਣਾ ਜੀ। ਥੋੜ੍ਹੇ ਦਿਨ ਇਹ ਸਾਡੇ ਜਿਹੜੇ ਆ ਬਿਜੀ ਹੁੰਦੇ ਆ ਜੀ ਕਿਸਾਨ। ਉਹਦੇ ਤੋਂ ਬਾਅਦ ਵੱਡੀ ਰਣਨੀਤੀ ਕਰਕੇ ਵੱਡੇ ਤੌਰ 'ਤੇ ਜਿਹੜਾ ਵਾ ਇੱਕ ਸੰਘਰਸ਼ ਵਿੱਢਿਆ ਜਾਊਗਾ। ਸਰਕਾਰ ਨੂੰ ਜਵਾਬ ਦੇਣਾ ਪਊਗਾ ਵੀ ਜਿਹੜਾ ਇਹ ਤਾਨਾਸ਼ਾਹ ਅਪਣਾਇਆ, ਤੁਸੀਂ ਤਰੀਕਾ ਅਪਣਾਇਆ, ਕਿਸਾਨਾਂ ਨੂੰ ਬੀਬੀਆਂ ਨੂੰ ਜੇਲ੍ਹ 'ਚ ਭੇਜਿਆ, ਇੰਨੇ ਦਿਨ ਜੇਲ੍ਹ 'ਚ ਰੱਖਿਆ। ਸਾਡੀ ਖੁਦ ਖੁਦ ਸੂਬੇ ਦੀ ਆਗੂ ਆ ਭੈਣ ਮਾਤਾ ਸੁਖਵਿੰਦਰ ਕੌਰ, ਉਹ ਵੀ ਜੇਲ੍ਹ 'ਚ ਰਹੇ, ਪਹਿਲਾਂ ਪਟਿਆਲੇ ਰਹੇ, ਫਿਰ ਉਹਨਾਂ ਨੂੰ ਮੁਕਤਸਰ ਭੇਜ ਦਿੱਤਾ ਗਿਆ। ਇਹਦਾ ਜਵਾਬ ਵੀ ਲਿਆ ਜਾਊਗਾ, ਕਿਉਂਕਿ ਦੋ ਹਜ਼ਾਰ ਸਤਾਈ 'ਚ ਹੁਣ ਨਾ ਜਵਾਬ ਦੇਣਗੇ ਤੇ ਦੋ ਹਜ਼ਾਰ ਸਤਾਈ 'ਚ ਇਹਨਾਂ ਗਰੀਬ ਕਿਸਾਨਾਂ ਦੇ, ਇਹਨਾਂ ਆਗੂਆਂ ਦੇ ਘਰਾਂ 'ਚ ਹੀ ਜਾਣਾ ਸਰਕਾਰ ਨੇ ਵੋਟ ਮੰਗਣ। ਤੇ ਜਿਹੜੀ ਅਗਲੀ ਰਣਨੀਤੀ ਆ ਉਹ ਸਾਡੀ ਪਹਿਲਾਂ ਤਾਂ ਇਹ ਸਾਡੀ ਜਿਹੜੀ ਜਥੇਬੰਦੀ ਆ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਇਹ ਬੱਤੀ ਜਥੇਬੰਦੀਆਂ ਵਾ, ਚਾਹੇ ਜਿਹੜੀ ਗੈਰ ਰਾਜਨੀਤਿਕ, ਚਾਹੇ ਕੇ ਐਮ ਐਮ, ਚਾਹੇ ਐਸ ਕੇ ਐਮ, ਜਿੰਨੀਆਂ ਇਹ ਕਿਸਾਨ ਜਥੇਬੰਦੀਆਂ ਨੂੰ ਇਕੱਠਾ ਕੀਤਾ ਜਾਵੇ, ਇਕੱਠਾ ਕਰਕੇ ਫਿਰ ਇੱਕ ਤਾਕਤ ਬਣਾ ਕੇ ਸਰਕਾਰ ਦੇ ਖਿਲਾਫ ਲੜਿਆ ਜਾਵੇ। ਹੁਣ ਕੀ ਹੋ ਰਿਹਾ, ਜੇ ਕੋਈ ਇੱਕ ਜਥੇਬੰਦੀ ਕੋਈ ਐਕਸ਼ਨ ਦਿੰਦੀ ਆ ਤੇ ਦੂਜੀ ਜਥੇਬੰਦੀ ਲੱਤਾਂ ਖਿੱਚਣ ਲੱਗ ਪੈਂਦੀ ਆ। ਇੱਕ ਜਥੇਬੰਦੀ ਡੀ ਸੀ ਦਫ਼ਤਰ ਦਾ ਘਿਰਾਓ ਦਿੰਦੀ ਆ, ਦੂਜਾ ਕਿਤੇ ਹੋਰ ਘਿਰਾਓ ਦੇ ਦਿੰਦੇ ਆ। ਕਿਸਾਨ ਉਲਝ ਜਾਂਦੇ ਆ ਵੀ ਅਸੀਂ ਕਿਹੜੇ ਕਿਸਾਨ ਆਗੂ ਦੀ ਕਿਹੜੀ ਜਥੇਬੰਦੀ ਦੀ ਗੱਲ ਮੰਨੀਏ।
ਸਮੂਹ ਮਤਲਬ ਜਥੇਬੰਦੀਆਂ ਇਕੱਠੀਆਂ ਹੋ ਕੇ ਉਹ ਕੋਈ ਇੱਕ ਫੈਸਲਾ ਮਤਲਬ ਇੱਕ ਮੁੱਦੇ 'ਤੇ ਹੋ ਕੇ ਫੇਰ ਤੈਅ ਕਰਨੀ ਹੈ ਅਗਲੀ ਰਣਨੀਤੀ ਕੀ ਹੋਵੇਗੀ।
ਹਾਂ ਹਾਂ ਬਿਲਕੁਲ ਜੀ। ਸਾਡੀ ਕੋਸ਼ਿਸ਼ ਆ ਜੀ, ਸਾਡੇ ਪੰਜਾਬ ਪ੍ਰਧਾਨ ਦੀ, ਸਾਡੇ ਚੇਅਰਮੈਨ ਸੁਰਜੀਤ ਸਿੰਘ ਫੂਲ ਹੋਣੀ, ਇਹ ਸਾਰੇ ਹੀ ਹੋਰ ਵੀ ਜਿੰਨੇ ਜਥੇਬੰਦੀਆਂ ਮੇਰੇ ਆਗੂ ਇਹ ਕੋਸ਼ਿਸ਼ ਕਰ ਰਹੇ ਆ ਵੀ ਸਾਰੀਆਂ ਜਥੇਬੰਦੀਆਂ ਇੱਕ ਹੋ ਜਾਣ, ਇੱਕ ਹੋ ਕੇ ਲੜਨ।
ਠੀਕ ਹੈ,
ਦਿੱਲੀ ਵੀ ਤਾਂ ਜਿੱਤੇ ਸੀ ਕਿਉਂਕਿ ਸਾਰੇ ਜਥੇਬੰਦੀ ਇੱਕ ਸੀ। ਕਦੀ ਕਿਸਾਨਾਂ ਨੂੰ ਬਦਨਾਮ ਤਾਂ ਕਰੀ ਜਾਂਦੇ ਆ, ਕਦੀ ਕਹਿ ਦਿੰਦੇ ਰਾਹ ਰੋਕਦੇ ਆ, ਕਦੀ ਇਹਨਾਂ ਨੂੰ ਵਿਹਲੇ ਕਹਿ ਕੁਛ ਕਹਿ ਕੇ, ਨਹੀਂ ਤਾਂ ਸਰ ਇੰਨਿਆਂ ਕੁ ਬਦਨਾਮ ਕਰ ਦੇਣਾ ਵੀ ਇਕੱਲੇ ਇਕੱਲੇ ਰਹਿਣਗੇ ਤਾਂ ਰੋਜ਼ ਲਾਠੀ ਚਾਰਜ ਹੋਊ, ਇਕੱਠੇ ਹੋ ਜਾਣਗੇ ਤੇ ਜਥੇਬੰਦੀਆਂ ਦੀ ਇੱਜ਼ਤ ਪੰਜਾਬ 'ਚ ਬਚੀ ਰਹੂਗੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।